ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡਾ ਦਿਲਬਾਗ ਸਿੰਘ ਪਿੰਡ ਵੱਡੇ ਸਭਰਾ, ਉਹਨਾਂ ਦੀ ਧੀ ਬਾਹਰਲੇ ਵਿਦੇਸ਼ ਦੀ ਧਰਤੀ ਤੋਂ ਖੇਡ ਕੇ ਆਏ। ਜਿਹੜੇ ਲੋਕ ਧੀਆਂ ਨੂੰ ਬੋਝ ਸਮਝਦੇ ਆ ਬਾਈ ਜੀ, ਉਹਨਾਂ ਦੇ ਮੂੰਹ ਤੇ ਬਹੁਤ ਵੱਡੀ ਚੱਪੜ ਚਪੇੜ ਕਹਿ ਸਕਦੇ ਆ ਵੀ ਧੀਆਂ ਨੂੰ ਬੋਝ ਮੰਨਦੇ ਆ, ਜਾਂ ਕਈ ਬੰਦੇ ਧੀਆਂ ਜੰਮਣ ਤੋਂ ਡਰਦੇ ਆ ਵੀ ਕਹਿੰਦੇ ਪਤਾ ਨਹੀਂ ਹੈ ਨਾ ਵੀ ਹੁੰਦੀਆਂ ਗੱਲਾਂ ਇਹ ਗੱਲਾਂ। ਬਾਕੀ ਅੱਜ ਸਾਡੇ ਪਿੰਡ ਦੀ ਧੀ ਨੇ ਸਾਨੂੰ ਇਹ ਸਾਬਤ ਕਰ ਦਿੱਤਾ ਵੀ ਵਾਕਈ ਧੀਆਂ ਮਾਪਿਆਂ ਦੇ ਸਿਰ ਤੇ ਭਾਊ ਜੀ ਕੋਈ ਬੋਝ ਨਹੀਂ ਹੁੰਦੀਆਂ, ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਵਾਹਿਗੁਰੂ ਨੇ ਸੱਚੇ ਪਾਤਸ਼ਾਹ, ਇਹ ਬਹੁਤ ਖੁਸ਼ੀ ਵਾਲੀ ਗੱਲ ਆ, ਮਾਣ ਵਾਲੀ ਗੱਲ ਆ, ਇਕੱਲੇ ਸਾਡੇ ਵਾਸਤੇ ਨਹੀਂ, ਦਿਲਬਾਗ ਸਿੰਘ ਵਾਸਤੇ ਨਹੀਂ, ਪੂਰੇ ਪਿੰਡ ਵਾਸਤੇ, ਕਿਉਂਕਿ ਜਦੋਂ ਕਿਤੇ ਨਾਂ ਹੁੰਦਾ ਨਾ, ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਅਸੀਂ ਵਧਾਈ ਦਿੰਦੇ ਹਾਂ ਸਰਦਾਰ ਦਿਲਬਾਗ ਸਿੰਘ ਹੋਣਾਂ ਨੂੰ, ਮਾਤਾ ਜੀ ਹੋਣਾਂ ਨੂੰ ਤੇ ਉਹਨਾਂ ਦੇ ਮਾਤਾ ਜੀ ਹੋਣਾਂ ਨੂੰ ਜੀ। ਬਹੁਤ ਬਹੁਤ ਜਿਹਨਾਂ ਚੰਗਾ ਇਹਨਾਂ ਨੂੰ ਸਮਝਾਇਆ, ਚੰਗੇ ਕੰਮਾਂ ਤੇ ਲਾਇਆ ਇਹ, ਕਿਉਂਕਿ ਮਾਪਿਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਇਹਨਾਂ ਕੰਮਾਂ ਦੇ ਵਿੱਚ। ਜਿਹੜਾ ਦਿਲਬਾਗ ਸਿੰਘ ਉਹਨਾਂ ਨੇ ਇਹਨਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਛੱਡਣਾ, ਜਿੱਥੇ ਜਾਣਾ, ਮਗਰ ਆਉਣਾ, ਬੜੀ ਦੂਰ ਦੂਰ ਤੱਕ ਵੀਰ ਸਾਡਾ ਅਸਾਮ, ਗੁਹਾਟੀ ਧੀ ਨੂੰ ਲੈ ਕੇ ਨਾਲ ਭਾਊ ਜੀ ਜਾਂਦਾ ਰਿਹਾ ਤੇ ਮਿਹਨਤ ਕੀਤੀ ਹੈ ਜੀ। ਅੱਜ ਮਿਹਨਤ ਦਾ ਫਲ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਦੇਸ਼ ਵਾਸੀਆਂ ਦਾ, ਜਿੰਨੇ ਵੀ ਲੋਕ ਆ ਜਾਂ ਪਿੰਡ ਵਾਸੀ ਆ ਜੀ, ਜਿਨ੍ਹਾਂ ਨੇ ਧੀ ਨੂੰ ਫੁੱਲਾਂ ਦਾ ਹਾਰ ਪਾ ਕੇ ਸਨਮਾਨ ਕਰਕੇ ਢੋਲ ਧਮੱਕਿਆਂ ਨਾਲ ਪਿੰਡ ਸਭਰਾ ਬਾਈ ਜੀ ਘਰੇ ਲੈ ਕੇ ਆਂਦਾ। ਬਾਕੀ ਦਿਲਬਾਗ ਸਿੰਘ ਤੋਂ ਵੀ ਜਾਣਦੇ ਆ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀਰ ਜੀ ਬਹੁਤ ਬਹੁਤ ਮੁਬਾਰਕ।
ਕੀ ਕਹਿਣਾ ਚਾਹੁੰਦੇ ਆ ਜੀ? ਵੇਖੋ ਆਪਣੀ ਧੀ ਨੇ ਕਿੱਡਾ ਵੱਡਾ ਨਾਮ ਰੋਸ਼ਨ ਕਰਕੇ ਪੂਰੀ ਆਪਣੀ ਨਹੀਂ ਪੂਰੇ ਦੇਸ਼ ਦਾ, ਹਿਸਾਬ ਨਾਲ ਪੰਜਾਬ ਦਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ ਜੀ।
ਮੈਂ ਪਿੰਡ ਸਭਰਾ ਤੋਂ ਦਿਲਬਾਗ ਸਿੰਘ ਲੰਬੜਦਾਰ ਸਾਬਕਾ ਸਭ ਦਾ ਵੀਰ ਜੀ, ਪਿੰਡ ਸਭਰਾ ਦੇ ਸੱਜਣ ਮਿੱਤਰਾਂ ਦਾ ਸਭ ਦਾ ਧੰਨਵਾਦ ਕਰਦਾ ਵਾਂ, ਜੋ ਮੇਰੇ ਵੀਰ ਬਲਵਿੰਦਰ ਸਿੰਘ ਜੀ ਪੀਟੀ ਬਲੈਕ ਪਾਰਟੀ ਝੂਸਲੇਵਾੜ ਤੇ ਸਰਦਾਰ ਬਲਵਿੰਦਰ ਸਿੰਘ ਝੂਸਲੇਵਾਲ ਉਚੇਚੇ ਤੌਰ ਤੇ ਅੱਜ ਬੇਟੀ ਨੂੰ ਸਨਮਾਨਿਤ ਕਰਦੇ ਪਿੰਡ ਦੇ ਝੂਸਲੇਵਾੜ ਤੋਂ ਆਏ ਆ। ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹਰ ਇੱਕ ਰਾਜਨੀਤਿਕ ਪਾਰਟੀ, ਸਰਪੰਚ, ਮੌਜੂਦਾ ਮੈਂਬਰ ਪੰਚਾਇਤ, ਸਭ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਿਆ ਬੱਚੀ ਨੂੰ। 3-4 ਦਿਨ ਤੋਂ, ਜਿਸ ਦਿਨ ਤੋਂ ਬੇਟੀ ਆਈ ਹੈ, ਰੋਜ਼ ਹੀ ਇੱਕ ਦੋ ਸਨਮਾਨ ਬੱਚੀ ਨੂੰ ਦੇ ਰਹੇ ਆ। ਜਿਹੜੇ ਵੀਰ ਨੂੰ ਪਤਾ ਲੱਗਦਾ, ਉਸੇ ਨੇ ਆਣ ਕੇ ਬੱਚੀ ਨੂੰ ਸਨਮਾਨਿਤ ਕੀਤਾ। ਮੈਂ ਸਾਰੇ ਵੀਰਾਂ ਦਾ ਦਿਲੋਂ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ ਕਰਦਾ ਹਾਂ।
ਵਾਹ ਜੀ, ਧੰਨਵਾਦ ਕਰਦੇ। ਪੁੱਤ ਜੀ, ਕਿਹੜੀ ਜਗ੍ਹਾ ਜਗ੍ਹਾ ਤੁਸੀਂ ਖੇਡ ਕੇ ਆਏ ਥੋੜਾ ਦੱਸ ਦਿਓ ਵੀਰਾਂ ਨੂੰ, ਦਰਸ਼ਕਾਂ ਨੂੰ, ਕਿਉਂਕਿ ਹਰ ਇੱਕ ਨੂੰ ਉਡੀਕ ਹੁੰਦੀ ਹੈ ਵੀ ਪਤਾ ਲੱਗ ਸਕੇ। ਥੋੜਾ ਜਿਹਾ ਦੱਸੋ ਵੀ ਕਿਹੜੀ ਕਿਹੜੀ ਜਗ੍ਹਾ ਖੇਡ ਕੇ ਆਈ ਸਾਡੀ ਧੀ?
ਮੈਂ ਅਰਜਨਟੀਨਾ, ਬੈਲਜੀਅਮ ਤੇ ਜਰਮਨੀ, ਤਿੰਨ ਕੰਟਰੀ ਦੇ ਵਿੱਚ ਖੇਡ ਕੇ ਆਈ।
ਵਾਹ ਜੀ ਵਾਹ, ਹਾਕੀ ਦੀ ਜਿਹੜੀ।
ਹਾਂਜੀ, ਹਾਕੀ।
ਤੇ ਕੋਚਿੰਗ ਕਿੱਥੋਂ ਲਈ ਪੁੱਤ, ਜਿਹੜਾ ਤੁਹਾਡਾ ਉਸਤਾਦ, ਜਿਵੇਂ ਕਿਸੇ ਵੀ ਕੰਮ ਦੇ ਵਿੱਚ ਆਪਾਂ ਗੁਰੂ ਮੰਨਦੇ ਆ?
ਮੈਂ hockey Shri Guru Arjan Dev Tarn Taran secondary school ਵਿੱਚ ਸ਼ੁਰੂ ਕੀਤੀ ਸੀਗੀ, ਸਰਦਾਰ ਸ਼ਰਨਜੀਤ ਸਿੰਘ ਜੀ ਦੇ ਅੰਡਰ ਦੇ ਵਿੱਚ ਸ਼ੁਰੂ ਕੀਤੀ ਸੀਗੀ।
ਵਾਹ ਜੀ। ਤੇ ਹੋਰ ਜਿਹੜੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਪ੍ਰੇਰਿਤ ਕਰਨਾ ਚਾਹੁੰਦੇ ਆ, ਜਿਵੇਂ ਆਪਣੇ ਧੀਆਂ ਨੂੰ ਮਾਪਿਆਂ ਦੇ ਸਿਰ ਤੇ ਬੋਝ ਸਮਝਦੇ, ਕਈ ਜੰਮਣ ਤੋਂ ਡਰਦੇ ਆ ਵੀ ਮੇਰੀਆਂ ਪੰਜ ਹੋ ਗਈਆਂ, ਛੇ ਹੋ ਗਈਆਂ, ਮੁੰਡੇ ਦੀ ਉਡੀਕ ਕਰਦੇ ਰਹਿੰਦੇ ਆ, ਤੇ ਕਈ ਹਿਸਾਬ ਨਾਲ ਧੀਆਂ ਨੂੰ ਐਵੇਂ ਸਮਝ ਕੇ ਕਦੀ ਕਿਸੇ ਨੂੰ ਦੇ ਦਿੱਤੀ, ਕਦੀ ਕਿਸੇ ਨੂੰ ਦੇ ਦਿੱਤੀ। ਤੇ ਉਹਨਾਂ ਨੂੰ ਕੀ ਕਹਿਣਾ, ਮੈਸੇਜ ਦੇਣਾ ਚਾਹੁੰਦੇ? ਜਿਵੇਂ ਵੇਖੋ, ਤੁਸੀਂ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਤੁਹਾਡੇ ਮਾਪਿਆਂ ਨੇ ਤੁਹਾਨੂੰ ਚੰਗੀ ਸਿੱਖਿਆ ਦਿੱਤੀ, ਤੁਹਾਨੂੰ ਚੰਗੇ ਬੰਨੇ ਲਾਇਆ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਸਤਿ ਸ਼੍ਰੀ ਅਕਾਲ ਭਾਜੀ, ਹਰਜੀਤ ਸਿੰਘ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਕੀ ਹਾਲ, ਠੀਕ ਠਾਕ ਜੀ?
ਮੈਂ ਇਹ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਸਪੋਰਟਸ ਨਾਲ ਜੁੜੋ ਤੇ ਇੱਦਾਂ ਨਾ ਸੋਚੋ, ਕਿਉਂਕਿ ਦੋਵੇਂ ਇੱਕੋ ਜਿਹੇ ਹੁੰਦੇ ਆ ਅਤੇ ਇਸ ਕਰਕੇ ਵਧੀਆ ਖੇਡਣਗੇ ਅਗਰ ਤੁਸੀਂ ਆਪਣੇ ਬੱਚੇ ਨੂੰ ਸਪੋਰਟ ਕਰੋਗੇ।
ਸਰ ਕੁਝ ਨਹੀਂ, ਘਰ ਹੀ ਆ ਜੀ ਕੋਈ ਗੱਲ ਨਹੀਂ।
ਜਿਹੜੀ ਵੀ ਜਿਹ 'ਚ ਵੀ ਮਰਜ਼ੀ, ਭਾਵੇਂ ਸਟੱਡੀ ਹੋਵੇ, ਭਾਵੇਂ ਗੇਮ ਹੋਵੇ, ਆਪਣੇ ਬੱਚੇ ਨੂੰ ਸਪੋਰਟ ਕਰੋਗੇ ਤਾਂ ਉਹ ਵਧੀਆ ਹੀ ਕਰੂਗਾ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਜੀ। ਵੇਖੋ, ਵਾਕਿਆ ਹੀ ਵੀਡੀਓ ਨੱਪ ਕੇ ਸ਼ੇਅਰ ਕਰਨੀ ਹੈ ਤੇ ਇਸ ਕੁੜੀ ਦੇ ਹੌਸਲਾ ਵਧਾਈ ਕਰਨੀ। ਕੋਈ ਇਹੋ ਜਿਹੀਆਂ ਧੀਆਂ ਵਾ ਕਿਸੇ ਕਰਮਾਂ ਵਾਲੇ ਘਰਾਂ 'ਚ ਜੰਮਦੀਆਂ, ਜਿਹੜੀਆਂ ਐਡਾ ਨਾਂ ਰੋਸ਼ਨ ਵਰਲਡਾਂ ਦੇ ਤੱਕ ਜਿਹੜਾ ਨਾਂ ਰੋਸ਼ਨ ਕਰਨਾ ਨਿੱਕੀ ਮੋਟੀ, ਕਿਉਂਕਿ ਇੱਕ ਜਿਹੜੀ ਹਾਕੀ ਦੀ ਗੇਮ ਆ ਬੜੀ ਤਕੜੀ ਤੇ ਸੰਭਾਲ ਕੇ ਖੇਡਣ ਵਾਲੀ ਗੇਮ ਆ। ਫਿਰ ਵੀ ਇਸ ਧੀ ਨੇ ਬੜਾ ਵੱਡਾ ਹੌਸਲਾ ਰੱਖਿਆ ਵੀ ਇਹ ਗੇਮ ਤੋਂ ਨਾਲ ਤੇ ਨਾਲ ਵੀਰ ਜੀ ਉਹਨਾਂ ਦੇ, ਜਿੱਦਾਂ ਬਾਪੂ ਜੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਡੈਡੀ ਉਹਨਾਂ ਨੇ, ਤੇ ਅਸੀਂ ਧੰਨਵਾਦ ਕਰਦੇ ਹਾਂ। ਪੂਰੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।